ਮਹਾਰਾਜ ਕਹਿੰਦੇ, ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ, ਕੂੜ ਕਮਾਵੈ ਆਦਮੀ ਬਾਂਧੈ ਘਰ ਵਾਰਾ। ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ। ਜਗਾਉਂਦੇ ਨੇ ਸਾਨੂੰ, ਹਲੂਣਾ ਦਿੰਦੇ ਆ ਸਾਡੇ ਸੁੱਤੇ ਮਨ ਨੂੰ। ਐ ਸੁੱਤੇ ਮਨ ਜਾਗ, ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ। ਗੋਇਲ ਹੁੰਦਾ ਭੇਡਾਂ ਬੱਕਰੀਆਂ ਮੱਝਾਂ ਚਾਰਨ ਵਾਲੇ ਨਹੀਂ ਫਿਰਦੇ ਹੁੰਦੇ, ਉਹ ਖਾਲੀ ਪਈਆਂ ਜ਼ਮੀਨਾਂ ਉੱਪਰ ਆਪਣੇ ਪਸ਼ੂ ਚਾਰਦੇ ਆ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰ। ਉਹ ਚਰਾਂਦਾਂ ਨਹੀਂ ਪਈਆਂ ਹੁੰਦੀਆਂ। ਇਹ ਮਹਾਰਾਜ ਕਹਿੰਦੇ ਚਰਾਂਦ ਵਰਗਾ ਸੰਸਾਰ ਹੈ ਗੁਰਮੁਖਾ। ਗੋਇਲ ਚਾਰਨ ਵਾਲਾ, ਗੋਇਲੀ ਆ ਜ਼ਮੀਨਾਂ ਜਾਇਦਾਦਾਂ, ਚਰਾਂਦਾਂ ਜਿੱਥੇ ਲੋਕ ਬੱਕਰੀਆਂ ਚਾਰਦੇ ਆ, ਮੱਝਾਂ ਚਾਰਦੇ ਆ, ਕੋਈ ਭੇਡਾਂ ਚਾਰਦਾ, ਕੋਈ ਬੱਗ ਚਾਰਦੇ ਆ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ। ਉਹ ਸਿਰਫ ਚਾਰਦੇ ਹੀ ਨੇ, ਜ਼ਮੀਨਾਂ ਨਹੀਂ ਨੌ ਲੱਗਦੀਆਂ ਉਹਨਾਂ ਤੇ। ਉੱਥੋਂ ਚਾਰਿਆ ਹੋਰ ਅੱਗੇ ਹੋ ਜਾਂਦੇ ਆ, ਉੱਥੋਂ ਚਾਰਿਆ ਹੋਰ ਅੱਗੇ ਹੋ ਜਾਂਦੇ ਆ। ਤੈਸੇ ਸੰਸਾਰਾ, ਇਉਂ ਹੈ ਸੰਸਾਰ, ਕਹਿੰਦੇ ਗੁਰਮੁਖੋ ਇਸ ਤਰ੍ਹਾਂ। ਕੂੜ ਕਮਾਵੈ ਆਦਮੀ ਬੰਧੈ ਘਰ ਬਾਰਾ। ਪਰ ਇਨਸਾਨ ਇਸ ਧਰਤੀ ਤੇ ਆ ਕੇ ਕੀ ਕਰਦਾ? ਇਸੇ ਕਰਕੇ ਤੁਹਾਨੂੰ ਆਖਿਆ ਕਰਮ 'ਚ ਧਿਆਨ ਦਿਆ ਕਰੋ। ਕਰਮ 'ਚ ਉੱਠਣ ਲੱਗਿਆ ਪਹਿਲਾਂ ਕਰਮ 'ਚ ਆਪਣੇ 'ਚ ਧਿਆਨ ਰੱਖਿਆ ਕਰੋ, ਮੈਂ ਕੀ ਕੰਮ ਕੀਤਾ, ਕਿੱਦਾਂ ਦੇ ਮੈਂ ਕਾਰਜ ਕਰਦਾ। ਕੂੜ ਕਮਾਵੈ ਆਦਮੀ ਬੰਧੈ ਘਰ ਬਾਰਾ। ਆਪਣੇ ਘਰ-ਬਾਰ ਨੂੰ ਬੰਨਣ ਵਾਸਤੇ ਸਾਡੇ ਸਾਧਨ ਕੀ ਨੇ, ਅਸੀਂ ਕਿੱਦਾਂ ਦੇ ਸਾਧਨ ਵਰਤ ਰਹੇ ਹਾਂ ਆਪਣੇ ਕਾਰੋਬਾਰ ਨੂੰ ਅੱਗੇ ਵਧਾਉਣ ਵਾਸਤੇ। ਬਸ ਇਹ ਖਿਆਲ ਰੱਖਣ ਵਾਲੀਆਂ ਗੱਲਾਂ। ਕਿਤੇ ਅਸੀਂ ਸੱਚੀ ਕੂੜ ਤੇ ਨਹੀਂ ਕਮਾ ਰਹੇ ਜੋ ਸਤਿਗੁਰੂ ਜੀ ਸਾਨੂੰ ਬਾਣੀ 'ਚ ਕਹਿ ਰਹੇ ਨੇ, ਕੂੜ ਕਮਾਵੈ ਆਦਮੀ ਬਾਂਧੇ ਘਰ ਬਾਰਾ। ਕਿਤੇ ਆਪਣੇ ਕਾਰੋਬਾਰਾਂ ਨੂੰ ਉੱਚੇ ਚੱਕਣ ਲਈ ਸਾਡੇ ਰਸਤੇ ਤਾਂ ਨਹੀਂ ਗਲਤ ਹੋ ਗਏ। ਇਸੇ ਕਰਕੇ ਸਾਨੂੰ ਸਮਝਾਉਂਦੇ ਨੇ, ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ। ਐ ਸੁੱਤੇ ਮਨ ਜਾਗ, ਆ ਜਿਹੜਾ ਜਾ ਰਿਹਾ ਹੈ ਇਹ ਵੀ ਤੇਰੇ ਵਾਂਗੂ ਇਸ ਧਰਤੀ ਤੇ ਕਿਸੇ ਦਿਨ ਪੈਦਾ ਹੋਇਆ ਸੀ, ਇਹ ਵੀ ਵੱਡਾ ਹੋਇਆ ਸੀ ਇੱਥੇ, ਇਹਨੇ ਵੀ ਕਾਰੋਬਾਰ ਕੀਤੇ, ਇਹ ਜਾ ਰਿਹਾ। ਪਰ ਦੇਖੀ ਤੇਰੀ ਕਿਰਤ ਵਿੱਚ ਕੋਈ ਫਰਕ ਨਾ ਹੋਵੇ, ਤੇਰੀ ਕਿਰਤ ਸੁਚੱਜੀ ਹੋਵੇ, ਸੋਹਣੀ ਕਿਰਤ ਹੋਵੇ ਤੇਰੀ। ਕਿਤੇ ਤੂੰ ਆਪਣਾ ਕਾਰੋਬਾਰ ਕਿਸੇ ਗਲਤ ਤਰੀਕੇ ਨਾਲ ਨਾ ਅੱਗੇ ਵਧਾਵੀਂ, ਕੋਈ ਐਸਾ ਸਾਧਨ ਨਾ ਵਰਤ ਲਵੀਂ। ਸਾਨੂੰ ਮਹਾਰਾਜ ਤਾਂ ਹੀ ਸੁਚੇਤ ਕਰਦੇ ਆ, ਕੂੜ ਕਮਾਵੈ ਆਦਮੀ ਬੰਧੈ ਘਰ ਬਾਰਾ।
ਗਲਤ ਤਰੀਕੇ ਨਾਲ ਮਾਇਆ ਇਕੱਠੀ ਕਰਕੇ ਤੂੰ ਕਾਰੋਬਾਰ ਬਹੁਤ ਵੱਡੇ ਕਰ ਲਏ ਗੁਰਮੁਖਾ। ਆ ਦੇਖ, ਜਿਹੜਾ ਜਾ ਰਿਹਾ ਵਣਜਾਰਾ ਇਸ ਧਰਤੀ ਤੋਂ ਵਣਜ ਕਰਕੇ, ਇਦਾਂ ਹੀ ਤੈਂ ਚਲਿਆ ਜਾਣਾ, ਸਦਾ ਨਹੀਂ ਰਹਿਣਾ ਇੱਥੇ। ਇਸ ਲਈ ਕਰਮ ਸਾਫ਼ ਕਰ ਆਪਣਾ, ਕਰਮ ਸ਼ੁੱਧ ਹੋਵੇ, ਤੇਰੀ ਕਿਰਤ ਸਾਫ਼ ਸੁਥਰੀ ਹੋਵੇ, ਫਿਰ ਜ਼ਿੰਦਗੀ ਭਾਰ ਨਹੀਂ ਲੱਗੇਗੀ ਕਦੇ, ਪਛਤਾਵਾ ਨਹੀਂ ਹੋਏਗਾ ਜਾਣ ਵੇਲੇ। ਜਦੋਂ ਅਸੀਂ ਸਫਲ ਜ਼ਿੰਦਗੀ ਜਿਉਂ ਕੇ ਜਾਂਦੇ ਹਾਂ, ਮਨ ਵਿੱਚ ਪਛਤਾਵਾ ਨਹੀਂ ਹੁੰਦਾ। ਪਛਤਾਵੇ ਉਦੋਂ ਆਉਂਦੇ ਨੇ ਜਦ ਜ਼ਿੰਦਗੀ ਸਾਡੀ ਅਸਫਲ ਹੁੰਦੀ ਹੈ, ਅੱਧ ਅਧੂਰੀ ਜ਼ਿੰਦਗੀ ਜਿਉਂ ਕੇ ਜਾਂਦੇ ਹਾਂ ਇਸ ਧਰਤੀ ਤੋਂ। ਸਫਲ ਜੀਵਨ ਜਿਉਂ ਕੇ ਜਾਣਾ। ਮਹਾਰਾਜ ਇਹੀ ਸਾਨੂੰ ਵਾਰ-ਵਾਰ ਸਾਨੂੰ ਸਤਿਗੁਰੂ ਜੀ ਬਾਣੀ ਰਾਹੀਂ ਸਮਝਾਉਂਦੇ ਨੇ ਇਹ ਗੱਲ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰ, ਕੂੜ ਕਮਾਵੈ ਆਦਮੀ ਬਾਂਧੈ ਘਰ ਬਾਰ। ਜਾਗੋ ਜਾਗੋ ਸੁਤਿਓ ਚੱਲਿਆ ਵਣਜਾਰਾ। ਚੱਲਿਆ ਭਾਈ, ਆਪਾਂ ਵੀ ਚੱਲੇ ਜਾਣਾ, ਸਾਰਿਆਂ ਨੇ ਚਲੇ ਜਾਣਾ ਇੱਥੋਂ। ਇਸ ਲਈ ਸੋਹਣੀ ਜ਼ਿੰਦਗੀ ਜਿਉਈਏ। ਮਹਾਰਾਜ ਕਹਿੰਦੇ ਮੌਤ ਦਾ ਕੀ ਪਤਾ।